ਮੰਮੀ।
ਕਿਉਂ, ਕੀ ਗੱਲ ਆ?
ਮੰਮੀ, ਮੈਂ ਮਰ ਜਾਣਾ ਈ। ਉਹ ਉਹ ਮੈਨੂੰ ਕੁਛ ਲਿਆ ਦੋ।
ਉਹ ਕਿਹੜੀ ਗੱਲੋਂ ਮਰ ਜਾਣਾ ਤੂੰ?
ਉਹ ਇਦਾਂ ਨਹੀਂ ਜੇ ਛੱਡਿਆ ਜਾਣ ਡਿਆ। ਉਹ ਕੁਛ ਤੇ ਲਿਆ ਦੋ ਥੋੜ੍ਹਾ ਬਹੁਤ। ਤੁਸੀਂ ਤਾਂ ਕਹਿਣ ਡੇ ਜੇ ਕਿ ਇੱਕੋ ਦਮ ਹੀ ਸਾਰਾ ਕੁਝ ਛੱਡਦਾ। ਸੱਚੀ ਮੈਂ ਮਰ ਜਾਣਾ ਜੇ ਜੇ ਇਦਾਂ ਮੈਨੂੰ ਕੁਛ ਹੋ ਗਿਆ ਤੇ ਫੇਰ ਨਾ ਬਾਅਦ ਚ ਨਾ ਮੈਨੂੰ ਕਿਉਂ।
ਤੇ ਲਿਆ ਕੇ ਕੀ ਦਵਾਂ? ਦੱਸੇਗਾ ਤਾਂ ਤਾਂ ਹੀ ਆ। ਮੈਨੂੰ ਕੀ ਪਤਾ ਹੁਣ ਤੂੰ ਤੈਨੂੰ ਕੀ ਚਾਹੀਦਾ ਆ।
ਤੁਸੀਂ ਪੈਸੇ ਦਿਓ ਮੈਨੂੰ, ਮੈਂ ਕੋਈ ਗੋਲੀ ਗਾਲੀ ਲੈ ਆਉਣਾ। ਮੈਂ ਲੈ ਆਉਣਾ ਕੁਛ, ਪਰ ਮੈਂ ਉਹ ਉਹ ਚੀਜ਼ ਨਹੀਂ ਲਿਆਉਣਾ। ਤੁਸੀਂ ਮੈਨੂੰ ਪੈਸੇ ਤੇ ਦਿਓ।
ਤੂੰ ਮੈਨੂੰ ਦੱਸ ਹਾਂ ਜਿਹੜੀ ਤੈਨੂੰ ਗੋਲੀ ਚਾਹੀਦੀ ਆ, ਅਸੀਂ ਤੈਨੂੰ ਆਪ ਲਿਆ ਦਿੰਨੇ ਆ।
ਤੁਹਾਨੂੰ ਕਿੱਥੇ ਦੇਣੀ ਡਾਕਟਰ ਨੇ? ਤੁਹਾਨੂੰ
ਦੇਊਗਾ ਡਾਕਟਰ, ਤੂੰ ਮੈਨੂੰ ਨਾ ਦੱਸ ਦੇ।
ਉਹ ਮੰਮੀ, ਤੂੰ ਕਹਿ ਦੀ ਡਾਕਟਰ ਨੂੰ ਜਾ ਕੇ ਕਿ ਉਹ ਵਿੱਕੀ ਜਿਹੜੀਆਂ ਗੋਲੀਆਂ ਖਾਂਦਾ ਉਹਦਾ ਪੱਤਾ ਦੇ ਦੇ, ਉਹਨੇ ਆਪੇ ਦੇ ਦੇਣਾ, ਉਹਨੂੰ ਲੱਗ ਜਾਣਾ ਪਤਾ।
ਚੱਲ ਮੈਂ ਜਾਨੀ ਆ ਤੇ ਉਹਨੂੰ ਕਹਿੰਨੀ ਆ ਵੀ ਦੇ ਦੇ ਪੱਤਾ।
ਜਾ ਛੇਤੀ ਲਿਆ ਦੇ, ਨਹੀਂ ਤੇ ਮੈਂ ਮਰ ਜਾਣਾ ਈ, ਅੱਜ ਨਹੀਂ ਹੈਗਾ।
ਮੰਮੀ, ਕੋਈ ਦਵਾਈ ਦੂਈ ਨਹੀਂ ਲਿਆ ਕੇ ਦੇਣੀ ਇਹਨਾਂ ਨੂੰ। ਇਹ ਤੇ ਫਿਰ ਇਸ ਹਿਸਾਬ ਨਾਲ ਨਸ਼ਾ ਛੱਡਣਗੇ ਨਾ ਆਪਣਾ।
ਹੁਣ ਛੱਡਣ ਤੇ ਡਿਆ ਵਾਂ। ਹੁਣ ਤੁਸੀਂ ਤਾਂ ਕਹਿੰਦੀਆਂ ਜੇ ਕਿ ਅੱਜ ਹੀ ਦੁੱਧ ਧੋਤਾ ਹੋ ਜਾ। ਹੁਣ ਜਿਹੜੀ ਚੀਜ਼ ਨਾੜਾਂ 'ਚ ਵੜੀ ਆ ਉਹ ਹੌਲੀ ਹੌਲੀ ਨਿਕਲਣੀ ਆ, ਇੱਕੋ ਦਮ ਥੋੜਾ ਨਿਕਲ ਜਾਣੀ ਆ।
ਵਿੱਕੀ, ਆਪਣਾ ਮਨ ਬਣਾਓ, ਸਾਰਾ ਕੁਝ ਹੀ ਨਿਕਲ ਜਾਣਾ। ਤੁਸੀਂ ਤੇ ਮਨ ਹੀ ਨਹੀਂ ਬਣਾਉਂਦੇ ਆਪਣਾ।
ਮੈਂ ਮਨ ਬਣਾ ਲਿਆ ਵਾ ਆਪਣਾ। ਮਨ ਬਣਾਉਣ ਡਿਆ ਤੇ ਛੱਡਣ ਡਿਆ ਵਾ। ਗੋਲੀਆਂ ਖਾਣੀਆਂ, ਹੋਰ ਮੈਂ ਕਿਹੜਾ ਕਹਿਣਾ ਕਿ ਮੈਨੂੰ ਟੀਕੇ ਲਿਆ ਕੇ ਦੋ। ਏਦਾਂ ਨਹੀਂ ਜੇ ਸੁੱਟਣਾ ਫਿਰ। ਇਹ ਮੈਨੂੰ ਕਹਾ ਹੋ ਗਿਆ ਤੇ ਫੇਰ ਨਾ ਬੈਠੇ ਰਹੋ। ਇਹਨੂੰ ਨਹੀਂ ਜੇ ਮੰਮੀ ਫਰਕ ਪੈਣਾ, ਪਰ ਮੈਂ ਤੁਹਾਨੂੰ ਦੱਸਦਾ, ਤੁਸੀਂ ਆਪਣਾ ਪੁੱਤ ਗਵਾ ਬਹਿਣਾ ਜੇ। ਲਿਆ ਕੇ ਦੇਣੀਆਂ ਲਿਆ ਦੋ, ਨਹੀਂ ਲਿਆ ਕੇ ਦੇਣੀਆਂ ਨਾ ਲਿਆ ਕੇ ਦੋ। ਮੈਂ ਤਾਂ ਮਰਨ ਹੀ ਡਿਆ ਵਾਂ।
ਪ੍ਰੀਤ, ਜਿੱਦਾਂ ਤੂੰ ਕਹਿਣ ਡਈ ਆ ਨਾ ਵੀ ਆਪਣਾ ਮਨ ਬੰਨੋ, ਐਦਾਂ ਜੇ ਉਹਦਾ ਮਨ ਨਹੀਂਗਾ ਵੱਜਣਾ, ਉਹਨੂੰ ਕੁਛ ਨਾ ਕੁਛ ਲਿਆ ਕੇ ਦੇਣਾ ਪੈਣਾ ਵਾ। ਜੇ ਉਹਨੂੰ ਕੁਛ ਹੋ ਗਿਆ ਤਾਂ ਫੇਰ ਕੀ ਕਰਾਂਗੇ?
ਮੰਮੀ, ਤੁਸੀਂ ਬੜੇ ਸੋਹਣੇ ਲੱਗੋਗੇ ਦੁਕਾਨ ਤੇ ਜਾ ਕੇ ਇਹ ਵਾਲੀਆਂ ਗੋਲੀਆਂ ਮੰਗਦੇ। ਕੀ ਆਖਣਗੇ ਦੱਸੋ? ਦੁਕਾਨਦਾਰ ਕੀ ਕਹਿਣਗੇ ਕਿ ਉਹਦੀ ਮਾਂ ਆਈ ਹੈ ਹੁਣ ਨਸ਼ਾ ਲੈਣ?
ਤੇ ਉੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ ਵੀ ਨਸ਼ਾ ਲੈਣ ਆਈ ਆ ਮੈਂ।
ਉਹ ਜਾਣ ਦਿਓ ਮੰਮੀ, ਜਦੋਂ ਅਗਲਿਆਂ ਨੂੰ ਜਾ ਕੇ ਤੁਸੀਂ ਗੋਲੀਆਂ ਮੰਗੀਆਂ, ਅਗਲੇ ਕਿਹੜੇ ਨਿਆਣੇ ਆ, ਉਹਨਾਂ ਦਾ ਨਿੱਤ ਦਾ ਇਹ ਕੰਮ ਆ। ਉੱਦਾਂ ਪੈਸੇ ਦੇ ਦਿਓ ਇਹਨਾਂ ਨੂੰ ਸੌ ਪੰਜਾਹ ਰੁਪਈਏ ਤੇ ਆਪੇ ਲੈ ਆਉਣਗੇ। ਉਂਝ ਵੈਸੇ ਮੰਮੀ ਮੈਨੂੰ ਤੁਹਾਡੀ ਆਹ ਗੱਲ ਸਹੀ ਨਹੀਂ ਲੱਗੀ ਕਿ ਇਹਨੂੰ ਗੋਲੀਆਂ ਲਿਆ ਕੇ ਦਈਏ। ਇਹ ਹਿਸਾਬ ਨਾਲ ਤੇ ਨਸ਼ੇ ਦੀ ਪੂਰਤੀ ਇਹਨਾਂ ਦੀ ਹੋ ਹੀ ਜਾਣੀ ਆ। ਇਹਨਾਂ ਇਹਨਾਂ ਨੂੰ ਕੀ ਲੋੜ ਪਈ ਹੈ ਬਾਹਰੋਂ ਹੋਰ ਕੋਈ ਨਸ਼ਾ ਪੱਤਾ ਖਾਣ ਦੀ, ਜਦੋਂ ਗ- ਗੋਲੀਆਂ ਖਾਈ ਜਾਣੀਆਂ ਵਾਂ।
ਪ੍ਰੀਤ, ਇੱਕ ਪੱਤਾ ਉਹਨੂੰ ਮੈਂ ਕਹਿੰਨੀ ਆ ਤੂੰ ਲੈ ਆ ਤੇ ਮੁੜ ਕੇ ਨੀਗਾ ਇਹਨੂੰ ਅਸੀਂ ਕੋਈ ਪੈਸਾ ਦੇਣਾ, ਆਪੇ ਨੇ ਫਿਰ ਹਟ ਜਾਣਾ ਆ।
ਤੁਹਾਨੂੰ ਕੀ ਯਕੀਨ ਆ ਕਿ ਇੱਕ ਪੱਤੇ ਤੋਂ ਬਾਅਦ ਇਹ ਦਵਾਈ ਮੰਗਣਗੇ ਨਾ ਦੋਰੇ?
ਚੱਲ ਫਿਰ ਵੇਖ ਲੈਨੇ ਆ ਨਾ ਹੁਣ, ਹੁਣ ਤਾਂ ਇੰਨਾ ਤੰਗ ਵਾ, ਮੇਰੇ ਕੋਲ ਸੱਚੀ ਨਹੀਂ ਵੇਖਿਆ ਜਾਣ ਡਿਆ।
ਤੇ ਮੰਮੀ ਜੇ ਤੁਸੀਂ ਇਹਨੂੰ ਤੰਗ ਕਰੋਗੇ ਤੇ ਫੇਰ ਹੀ ਇਹਨੇ ਹਟਣਾ ਵਾ। ਜੇ ਤੁਸੀਂ ਕਹੋਗੇ ਕਿ ਨਹੀਂ ਕੋਈ ਗੱਲ ਨਹੀਂ, ਥੋੜਾ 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 ਇਹਨੂੰ ਖਵਾਲੀ ਪਿਆਲੀ ਜਾਈਏ, ਉਹ ਨਹੀਂ ਜੇ ਹਟਣਾ ਹੈਗਾ।
ਚੱਲ ਕੋਈ ਨਹੀਂ, ਇੱਕ ਸੌ ਰੁਪਈਆ ਦੇ ਦੇਣੀ ਆ, ਉਹਦੀਆਂ ਕਿਤੇ ਕਿੰਨੀਆਂ ਕੁ ਗੋਲੀਆਂ ਆ ਜਾਣੀਆਂ ਵਾ, ਇੱਕ ਹੀ ਪੱਤਾ ਆਊਗਾ।
ਮੰਮੀ ਵੀ ਆਪਣੀ ਜਿੱਦ ਤੋਂ ਨਹੀਂ ਹਾਰਦੇ ਹੈਗੇ ਕਿ ਤੁਸੀਂ ਸਾਥ ਦਿਓ ਹਾਂ, ਉੱਤੋਂ ਉਹਨੂੰ ਕਹੀ ਜਾਂਦੇ ਆ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੇ ਤਾਂ ਆਪੇ ਸ਼ਹਿ ਮਿਲਣੀ ਆ। ਫਿਰ ਜੇ ਮੈਂ ਜ਼ਿਆਦਾ ਬੋਲਾਂ ਤੇ ਫਿਰ ਲੜਾਈ ਹੋਣੀ ਤੇ ਫਿਰ ਕਹਿਣਾ ਇਹ ਬੋਲਦੀ ਆ।
ਰੁਪਈਆ ਸੌ ਦੇਣੀ ਆ ਤੈਨੂੰ ਤੇ ਲੈ ਆ।
ਸੌ ਨਹੀਂ, ਪੰਜ ਸੌ ਤਾਂ ਦੇ ਮਾਤਾ। ਆਏ
ਹੈ ਵੇ, ਤੂੰ ਆਪਣੀਆਂ ਆਦਤਾਂ ਤੋਂ ਹਾਰਦਾ ਤੇ ਨਹੀਂ ਨਾ? ਕਾਹਦਾ ਪੰਜ ਸੌ ਕੀ ਕਰਨਾ ਈ ਆ?
ਓਏ ਇੱਕੋ ਵਾਰੀ ਲੈ ਆਉਂਗਾ ਮੈਂ, ਬਾਰ-ਬਾਰ ਉੱਥੇ ਫੇਰੇ ਮਾਰਨ ਚ ਹੀ ਰਹਿਣਾ ਵਾ।
ਮੈਂ ਤੈਨੂੰ ਸੌ ਵੀ ਨਹੀਂ ਉਹ ਦੇਣਾ ਜੇ ਇਸ ਗੱਲ ਤੇ ਆਇਆ ਤੇ।
ਚੱਲ ਠੀਕ ਆ, ਲਿਆ ਮਾਤਾ, ਸੌ ਹੀ ਲਿਆ।
ਸੌ ਹੀ ਲਿਆ। ਹਾਂ, ਲਾਲਾ ਨਾਲੇ ਨਕਲੀ ਜੀ ਜਿਹੜੀ ਪਾਈ ਓ, ਪਤਾ ਲੱਗ ਗਿਆ ਸਾਨੂੰ ਸਾਰਾ ਹੀ।
ਚੰਗਾ ਲੱਗ ਗਿਆ ਤੇ।
ਪਖੰਡ ਕਰਦਾ ਜਿਹੜੇ ਤੂੰ। ਚੱਲ ਆ ਜਾ, ਜਾ ਜਾ ਕੇ ਲੈ ਆਇਆ ਹੁਣ ਦਵਾਈ। ਹੁਣ ਲਬਾਰੀ ਵੱਲ ਨਾ ਵੇਖੀ ਜਾ, ਨੂੰ ਮੈਂ ਤਾਲਾ ਲਾਤਾ ਆ ਤੇ ਸੌ ਤੈਨੂੰ ਦੇਤਾ ਤੇ ਇਹੋ ਹੀ ਸੌ ਮਿਲਣਾ ਆ।
ਵਿੱਕੀ ਆਏ ਨਹੀਂ ਅਜੇ ਤੱਕ, ਕਦੋਂ ਦੇ ਗਏ ਦਵਾਈ ਲੈਣ? ਮੰਮੀ, ਮੰਮੀ, ਵਿੱਕੀ ਆਏ ਨਹੀਂ ਆ?
ਹਾਂ। ਹੈ, ਆਇਆ ਨਹੀਂ? ਉਹਨੂੰ ਤਾਂ ਡੀਕਦੀ ਡੀਕਦੀ ਮੈਂ ਇੱਥੇ ਸੌਂ ਗਈ ਆ ਤੇ ਮੇਰੀ ਵੀ ਅੱਖ ਲੱਗ ਗਈ ਆ, ਤੇ ਅਜੇ ਤੱਕ ਆਇਆ ਹੀ ਨਹੀਂਗਾ।
ਕਦੋਂ ਦੇ ਤੇ ਗਏ ਆ? ਵੇਖ ਲਓ ਫਿਰ ਮੰਮੀ, ਕੰਮ ਤੇ ਇਹਨਾਂ ਦੇ ਫਿਰ ਉਹੀ ਹੀ ਆਣਾ। ਸਾਨੂੰ ਹੀ ਕਹੀ ਜਾਂਦੇ ਆ ਕਿ ਮੈਂ ਸੁਧਰ ਗਿਆ ਵਾਂ, ਪਰਦੇ ਪਾਈ ਜਾਂਦੇ ਆ ਝੂਠੇ, ਪਰ ਰੱਸੇ ਪੈੜੇ ਉਹੀ ਹੀ ਆ ਇਹਨਾਂ ਦੇ।
ਕੀ ਕਰਾਂ ਮੈਂ, ਮੈਨੂੰ ਤੇ ਆਪ ਨਹੀਂ ਇਹਦੀ ਸਮਝ ਲੱਗਦੀ। ਚੰਗਾ ਭਲਾ ਮੈਨੂੰ ਆਖਣ ਡਿਆ ਸੀ ਤੂੰ ਲਿਆ ਦੇ, ਤੇ ਤੂੰ ਹੀ ਆਂਦੀ ਵੀ ਜਾ, ਇਹਨੂੰ ਆਪ ਹੀ ਜਾਣ ਦੋ।
ਉਹੀਓ ਗੱਲ ਆ ਨਾ, ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਝੱਟ ਮੇਰਾ ਕਸੂਰ ਕੱਢ ਦੇਣਾ ਫੇਰ।
ਉਹ ਮੈਂ ਤੇਰਾ ਕਸੂਰ ਥੋੜਾ ਕੱਢਣ ਡਈ ਆ, ਮੈਂ ਜਾਂਦੀ ਤੇ ਮੈਂ ਉਸੇ ਲਈ ਆ ਜਾਣਾ ਸੀ, ਘਰ ਤੇ ਬੈਠਾ ਰਹਿੰਦਾ।
ਤੇ ਕੋਈ ਗੱਲ ਨਹੀਂ, ਮੈਂ ਲਾਉਣੀ ਆ ਫੋਨ।
ਬਹੁਤੀ ਫਿਕਰ ਨਾ ਕਰ, ਸੌ ਰੁਪਈਆ ਹੀ ਲੈ ਕੇ ਗਿਆ ਆ, ਸੌ ਦਾ ਕੀ ਲਿਆਉਣਾ ਵਾ ਉਹਨੇ? ਉਹ ਗੰਦ ਮੰਦ ਜਿਹਾ ਤੇ ਕੁਛ ਹੋਣਾ ਨਹੀਂਗਾ।
ਮੰਮੀ, ਮੇਰਾ ਫੋਨ ਵੇਖਿਆ ਜੀ ਕਿੱਥੇ ਆ?
ਨਹੀਂ ਪ੍ਰੀਤ, ਇੱਥੇ ਮੇਜ਼ ਤੇ ਪਿਆ ਹੁੰਦਾ ਤੇਰਾ ਫੋਨ, ਮੈਂ ਤੇ ਨਹੀਂ ਵੇਖਿਆ।
ਇੱਥੇ ਤੇ ਨਹੀਂ ਹੈਗਾ, ਉਹ ਅੰਦਰ ਵੇਖਨੀ।
ਵੇਖ ਲੈ ਇੱਥੇ ਕਿਤੇ ਹੋਣਾ।
ਮੰਮੀ ਜੀ, ਮੇਰਾ ਫੋਨ ਨਹੀਂ ਜੀ ਲੱਭਣ ਡਿਆ।
ਹਾਏ ਹਾਏ, ਫੋਨ ਤੇਰਾ ਕਿੱਥੇ ਚੱਲ ਗਿਆ? ਵੇਖ ਕਿਤੇ ਚਾਰਜ ਤੇ ਤੇ ਨੀ ਲੱਗਾ?
ਮੈਂ ਮੰਮੀ ਸਾਰੇ ਕਮਰੇ ਫੋਲ ਆਈ ਆ, ਮੈਨੂੰ ਪੱਕਾ ਚੇਤਾ ਵਾ ਕਿ ਮੈਂ ਫੋਨ ਇੱਥੇ ਰੱਖਿਆ ਸੀ ਪ੍ਰੈਸ ਟੇਬਲ ਤੇ।
ਤੇ ਏਦਾਂ ਕਰ, ਮੇਰੇ ਫੋਨ ਤੋਂ ਲਾ ਆਪਣਾ ਫੋਨ ਉਹਨੂੰ, ਆਪਣੇ ਫੋਨ ਤੇ।
ਮੈਨੂੰ ਤੇ ਲੱਗਦਾ ਵਾ ਵਿੱਕੀ ਲੈ ਗਏ ਹੋਣੇ, ਪੱਕੀ ਗੱਲ ਆ ਮੰਮੀ। ਜਿੱਦਾਂ ਉਹ ਤੜਫਣ ਡੇ ਸੀ ਨਾ, ਸੌ ਰੁਪਏ ਨਾਲ ਤੇ ਉਹਨਾਂ ਦਾ ਕੱਖ ਵੀ ਨਹੀਂ ਬਣਨਾ।
ਓਹੋ, ਅੱਗੇ ਅੱਗੇ ਮੈਂ ਆ ਗਈ ਤੇ ਪਿੱਛੇ ਪਿੱਛੇ ਉਹ ਆ ਗਿਆ, ਤੇ ਫੋਨ ਉਹ ਕਿਹੜੇ ਵੇਲੇ ਲੈ ਗਿਆ ਆ?
ਮੰਮੀ ਪਤਾ ਬੜਾ ਚਲਾਕ ਵਾ।
ਉਹ ਵੇਖ ਇੱਥੇ ਕਿਤੇ ਹੋਣਾ ਹੀ ਉਹ। ਹਾਏ ਹਾਏ, ਫੋਨ ਕਿੱਥੇ ਚੱਲ ਗਿਆ ਇਹਦਾ? ਹੈਰਾਨਗੀ ਦੀ ਤੇ ਗੱਲ ਇਹੋ ਹੀ ਆ ਵੀ।
ਆਹ ਵੇਖ ਲਓ, ਮੇਰਾ ਫੋਨ ਚੋਰੀ ਵਿੱਕੀ ਨੇ ਕੀਤਾ ਵਾ, ਹੋਰ ਕੋਈ ਖੜ ਹੀ ਨਹੀਂ ਸਕਦਾ ਘਰੋਂ।
ਨਹੀਂ, ਉੱਥੇ ਕਿਤੇ ਪਿਆ ਹੋਣਾ ਈ ਉਹ ਚਾਰਜ ਤੋਂ ਬਿਨਾ, ਕਿਉਂ ਸ਼ੱਕ ਕਰੀ ਜਾਣ ਡਈ ਆ ਉਹਦੇ ਤੇ?
ਮੰਮੀ, ਮੈਂ ਸਾਰਾ ਘਰ ਫੋਲ ਲਿਆ ਵਾ, ਕਿਤੇ ਫੋਨ ਨਹੀਂ ਹੈਗਾ। ਚਾਰਜ ਕਰਕੇ ਮੈਂ ਆਪ ਪ੍ਰੈਸ ਟੇਬਲ ਤੇ ਰੱਖਿਆ ਵਾ, ਹੋਰ ਫੋਨ ਨੂੰ ਖੰਭ ਤੇ ਲੱਗ ਨਹੀਂ ਸੀ ਜਾਣੇ।
ਚਲ ਆ ਜਾਂਦਾ ਤੇ ਫਿਰ ਉਹਨੂੰ ਪੁੱਛ ਲੈਨੇ ਆ। ਹੁਣ ਖਪਨ ਦਾ ਕੀ ਫਾਇਦਾ ਤੈਨੂੰ ਇੰਨਾ?
ਖਪਨ ਦਾ ਕਿਉਂ ਨਹੀਂ ਫਾਇਦਾ ਹੈਗਾ ਵੀ?
ਐਵੇਂ ਖਪੀ ਜਾਣ ਡਈ ਆ।
ਪੰਜ ਛੇ ਲੱਖ ਰੁਪਏ ਨੂੰ ਅੱਗੇ ਨੇ ਗੁੱਲ ਲਾ ਦਿੱਤਾ ਵਾ।
ਹਾਏ ਨੀ ਮੈਂ ਮਰ ਜਾ, ਨੀ ਪੰਜ ਛੇ ਲੱਖ ਆਇਆ ਕਿੱਥੋਂ ਹੀ?
ਪੰਜ ਛੇ ਲੱਖ ਰੁਪਈਆ ਮੇਰੀ ਮਾਂ ਨੇ ਮੈਨੂੰ ਦਿੱਤਾ ਸੀ ਮੇਰੇ ਡੈਡੀ ਤੋਂ ਚੋਰੀ, ਸਾਰੇ ਇਹ ਪੈਸੇ ਖਾ ਗਿਆ ਵਾ।
ਨੀ ਨਾ ਤੇਰੀ ਮਾਂ ਕਿਤੇ ਆਵੇ ਨਾ ਜਾਵੇ, ਨਾ ਤੂੰ ਆਪਣੀ ਮਾਂ ਕੋ ਜਾਵੇਂ, ਤੇ ਪੰਜ ਛੇ ਲੱਖ ਤੈਨੂੰ ਉਹਨੇ ਦੇ ਕਿੱਥੋਂ ਦਿੱਤਾ? ਕਿਉਂ ਇੰਨਾ ਝੂਠ ਬੋਲੀ ਜਾਨੀ ਆ?
ਮੰਮੀ ਮੇਰੇ ਅੱਗੇ ਰੋਂਦਾ ਸੀ, ਹਰ ਵੇਲੇ ਰੋਂਦਾ ਰਹਿੰਦਾ ਸੀ, ਮੈਂ ਕੰਮ ਸ਼ੁਰੂ ਕਰਨਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਨੂੰ ਪੈਸੇ ਚਾਹੀਦੇ ਆ, ਮੈਂ ਨਸ਼ਾ ਛੱਡਣਾ ਵਾ। ਤੇ ਮੈਂ ਆਪਣੀ ਮਾਂ ਕੋਲ ਲੈ ਗਈ ਤੇ ਉਹਨੇ ਪੰਜ ਛੇ ਲੱਖ ਰੁਪਈਆ ਦਿੱਤਾ। ਮੰਮੀ ਸਾਰੇ ਨੂੰ ਗੁੱਲ ਲਾ ਦਿੱਤਾ ਇਹਨੇ, ਕਦੇ ਇੱਕ ਰੁਪਈਆ ਨਹੀਂ। ਮੈਂ ਹੁਣ ਪੁੱਛਦੀ ਆ, ਦੱਸਦਾ ਨਹੀਂ ਹੈਗਾ, ਗੋਂਗਲੂਆਂ ਤੇ ਮਿੱਟੀ ਝਾੜੀ ਜਾਂਦਾ ਆ।
ਹੈ ਨੀ ਅੱਜ ਤੂੰ ਪੰਜ ਛੇ ਲੱਖ ਦਾ ਨਾਂ ਲੈ ਲਿਆ ਮੇਰੇ ਲਾਗੇ, ਉਦੋਂ ਦਾ ਤੂੰ ਕਿਉਂ ਨਹੀਂ ਲਿਆ? ਬੇੜੀਆਂ ਤੇ ਤੇਰੀਆਂ 'ਚ ਵੱਟੇ ਪਏ ਆ, ਜਿਹਨੇ ਇੰਨਾ ਪਰਦਾ ਰੱਖਿਆ ਮੇਰੇ ਤੋਂ, ਐਡਾ ਵੱਡਾ ਲੁਕਾ ਰੱਖਿਆ।
ਅੱਛਾ, ਮੇਰੀਆਂ ਬੇੜੀਆਂ 'ਚ ਵੱਟੇ ਪਏ ਆ ਲੁਕਾ। ਮੰਮੀ ਮੈਂ ਕੀ ਰੱਖਣਾ? ਮੈਨੂੰ ਆਂਦਾ ਜੇ ਤੂੰ ਮੰਮੀ ਨਾਲ ਕੋਈ ਗੱਲ ਕੀਤੀ ਤੇ ਮੈਂ ਤੇਰਾ ਗਲਾ ਘੁੱਟ ਦੇਣਾ ਈ। ਮੰਮੀ ਨੂੰ ਭਿਣਸ ਨਹੀਂ ਪੈਣੀ ਚਾਹੀਦੀ ਕਿ ਆਪਾਂ ਉੱਥੇ ਜਾਂਦੇ ਆ ਜਾਂ ਉੱਥੋਂ ਪੈਸਾ ਧੇਲਾ ਲੈ ਕੇ ਆਉਂਦੇ ਆ।
ਨਹੀਂ ਐਡੀ ਗੱਲ ਨਹੀਂ ਵੀ ਤੇਰਾ ਉਹ ਗਲਾ ਘੁੱਟ ਦੇਣ ਲੱਗਾ ਸੀ। ਐਡੇ ਐਡੇ ਵੱਡੇ ਜਦੋਂ ਕੰਮ ਹੁੰਦੇ ਆ ਨਾ, ਉਹ ਲੁਕਾ ਨਹੀਂ ਘਰਾਂ 'ਚ ਰੱਖੀਦੇ, ਦੱਸੀਦਾ ਆ। ਤਾਂ ਹੀ ਉਦੋਂ ਉਹਦਾ ਬੇੜਾ ਗਰਕ ਹੋ ਗਿਆ ਵਾ ਪੰਜ ਛੇ ਲੱਖ ਖਾ ਕੇ।
ਚੱਲ ਠੀਕ ਆ, ਚੱਲ ਠੀਕ ਆ, ਪੰਜ ਛੇ ਲੱਖ ਦਾ ਮੈਂ ਲੁਕਾ ਰੱਖਿਆ ਤੇ ਤੁਸੀਂ ਮੈਨੂੰ ਬੜੀਆਂ ਗੱਲਾਂ ਸੁਣਾਈਆਂ। ਚੈਨੀ ਦਾ ਤੇ ਮੈਂ ਤੁਹਾਨੂੰ ਦੱਸਿਆ ਸੀ, ਪੁੱਛੀ ਜੇ ਉਹਨੂੰ ਇੱਕ ਵਾਰੀ ਵੀ ਗੱਲ ਕਿ ਕਿੱਥੇ ਗਈ ਚੈਨੀ? ਹੁਣ ਜੋ ਨਕਲੀ ਗੱਲ 'ਚ ਪਾਈ ਫਿਰਦਾ ਵਾ। ਮੇਰੇ ਤੇ ਵੀ ਕਸੂਰ ਤੁਸੀਂ ਤੇ ਹੱਟ ਕੱਢ ਦਿੱਤੇ ਜੇ ਕਿ ਤੇਰਾ ਹੀ ਸਾਰਾ ਕਸੂਰ ਵਾ।
ਤੇ ਜਦੋਂ ਫਿਰ ਐਡੇ ਐਡੇ ਵੱਡੇ ਕੰਮ ਕਰਨੇ ਆ ਤੇ ਫਿਰ ਚੈਨੀਆਂ ਕੀ ਆਖ ਉਹਦੇ ਅੱਗੇ?
ਜਿੱਡੇ ਇਹਨੇ ਨਸ਼ੇ ਲਾ ਲਏ ਨਾ ਆਪਣੇ ਸਰੀਰ ਨੂੰ, ਮੰਮੀ ਅਜੇ ਤੇ ਆਪਾਂ ਦੋਵੇਂ ਜਾਣੀਆਂ ਰੋਲਣੀਆਂ ਵਾ ਨਾ, ਵੇਖਿਓ ਸਹੀ ਉਹ ਵੀ ਦਿਨ ਆਉਣਾ ਜਦੋਂ ਤੁਹਾਡਾ ਬੁਢਾਪਾ ਤੇ ਨਿੱਕੇ ਬੱਚੇ ਦਾ ਬਚਪਨ ਰੋਲਣਾ ਵਾ। ਵੇਖਿਓ ਆਪਾਂ ਰੋਣ ਜੋਗੀਆਂ ਰਹਿਣਾ, ਹੋਰ ਪੱਲੇ ਸਾਡੇ ਕੱਖ ਨਹੀਂ ਰਹਿਣਾ। ਮੰਮੀ ਨੇ ਸਾਰੀਆਂ ਚੀਜ਼ਾਂ ਵੇਚ ਵੱਟ ਕੇ ਖਾ ਲਈਆਂ।
ਨਹੀਂ ਮੈਂ ਤੇ ਰੱਬ ਅੱਗੇ ਅਰਦਾਸਾਂ ਕਰਦੀ ਆ ਵੀ ਉਹ ਦਿਨ ਨਾ ਹੀ ਆਉਣ, ਮੈਂ ਪਹਿਲਾਂ ਹੀ ਖਤਮ ਹੋ ਜਾ, ਮੇਰਾ ਬੁਢਾਪਾ ਜਿਹੜਾ ਨਾ ਹੀ ਰੁਲੇ, ਮਰ ਮੁੱਕ ਜਾਵਾਂ, ਇਹਦੇ ਗਲੋਂ ਲੱਥ ਜਾ। ਹਾਂ ਵੇ ਇੱਥੇ ਬਹਿ ਮੇਰੇ ਲਾਗੇ। ਨੌ ਵਜੇ ਦਾ ਘਰੋਂ ਗਿਆ ਆ ਤੇ ਗਿਆਰਾਂ ਵੱਜ ਗਏ ਆ, ਉੱਥੇ ਡਾਕਟਰ ਨਾਲ ਕਿਹੜੀਆਂ ਸਲਾਹਾਂ ਕਰਨ ਡਿਆ ਪਿਆ?
ਉਹ ਉੱਥੇ ਮੁੰਡਾ ਮਿਲ ਗਿਆ ਯਾਰ ਦੋਸਤ, ਉਹਦੇ ਲਾਗੇ ਖਲੋ ਗਿਆ। ਹੋਰ ਮੈਂ ਕਿਹਾ ਦੱਸ ਕਿਹੜੀਆਂ ਸਲਾਹਾਂ ਕਰਨੀਆਂ ਵਾ।
ਹਾਏ ਵੇ ਮੇਰੇ ਰੱਬਾ, ਸਾਰੀ ਦੁਨੀਆ ਦੇ ਯਾਰ ਦੋਸਤ ਤੈਨੂੰ ਹੀ ਮਿਲਦੇ ਆ, ਤੂੰ ਹੀ ਇਕੱਲਾ ਰਹਿ ਗਿਆ ਮਿਲਣ ਵਾਲਾ, ਬਾਕੀ ਦੁਨੀਆ ਮਰ ਗਈ ਆ।
ਤੇ ਹੈਗੇ ਆ, ਹੁਣ ਮੈਂ ਕੀ ਕਰਾਂ ਦੱਸ?
ਉਹ ਮੇਰਾ ਫੋਨ ਦੋ, ਕਿੱਥੇ ਮੇਰਾ ਫੋਨ?
ਕਿਹੜਾ ਫੋਨ?
ਮੇਰਾ ਫੋਨ।
ਫੋਨ ਫੜਾ ਉਹਦਾ ਜਿਹੜਾ ਲੈ ਕੇ ਗਿਆ ਵਾ।
ਤੇਰਾ ਫੋਨ ਮੇਰੇ ਕੋਲ ਕਦੋਂ ਆ?
ਬੰਦਿਆਂ ਵਾਂਗ ਤੈਨੂੰ ਮੈਂ ਕਹਿਣ ਵੀ ਫੋਨ ਦੇ ਉਹਦਾ।
ਉਹ ਦਿਮਾਗ ਖਰਾਬ ਤੇ ਨਹੀਂ ਹੋ ਗਿਆ ਤੁਹਾਡਾ?
ਤੇਰਾ ਹੋ ਗਿਆ, ਸਾਡਾ ਨਹੀਂ ਹੋਇਆ।
ਉਹ ਮਾਤਾ ਕੀ ਹੋ ਗਿਆ ਤੁਹਾਨੂੰ? ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਇਹਦਾ ਫੋਨ ਮੇਰੇ ਕੋਲ ਆ?
ਜਿੱਦਾਂ ਦੀਆਂ ਤੇਰੀਆਂ ਕਰਤੂਤਾਂ ਵਾ ਨਾ, ਤੇ ਤੂੰ ਹੀ ਫੋਨ ਖੜਿਆ ਤੇ ਬੰਦਿਆਂ ਵਾਂਗ ਦੱਸ ਦੇ ਫੋਨ।
ਰੱਬ ਦਾ ਵਾਸਤਾ, ਇਹੋ ਜਿਹੇ ਝੂਠੇ ਇਲਜ਼ਾਮ ਤੇ ਨਾ ਲਾਓ ਮੇਰੇ ਤੇ। ਹਾਂ, ਪਿੰਡ ਗਿਆ ਵਾਂ ਮੈਂ, ਹੈਂ, ਦੋਵਾਂ ਘੜੀਆਂ ਦੇ ਵਿੱਚ ਦਸ ਮੈਂ ਫੋਨ ਖਾ ਜਾਣਾ। ਉਹ ਮੋਟਰਸਾਈਕਲ ਇੱਥੇ ਲੱਗਾ ਵਾ, ਮੋਟਰਸਾਈਕਲ ਦੀ ਤਾਂ ਚਾਬੀ ਨਹੀਂ ਤੁਸੀਂ ਮੈਨੂੰ ਦਿੱਤੀ।
ਦੋ ਘੜੀਆਂ 'ਚ ਆਇਆ ਵਾ ਤੂੰ? ਤੂੰ ਆਪੇ ਹੀ ਵੇਖ ਲੈ ਵੀ ਕਦੋਂ ਦਾ ਗਿਆ ਤੇ ਕਿੰਨਾ ਟਾਈਮ ਲਾ ਕੇ ਆਇਆ ਆ, ਤੇ ਫੋਨ ਬੰਦਿਆਂ ਵਾਂਗ ਤੈਨੂੰ ਦੇਣਾ ਪੈਣਾ ਹੀ ਫੇਰ ਨਾ ਕੇ।
ਮਾਰਾ ਦਿਮਾਗ ਨਾ ਖਰਾਬ ਕਰ, ਠੀਕ ਆ? ਗੇਟ ਖੁੱਲਾ ਵਾ, ਘਰੋਂ ਚੁੱਕ ਕੇ ਭਾਵੇਂ ਕੋਈ ਹੋਰ ਲੈ ਗਿਆ ਹੋਵੇ ਤੇ ਮੇਰੇ ਉੱਤੇ ਇਲਜ਼ਾਮ ਲਾਈ ਜਾਣ ਡੀਆਂ ਜੇ।
ਮੰਮੀ ਫੋਨ
ਮੇਰੀ ਸੁਣ ਲੈ ਗੱਲ, ਸਾਡੇ ਘਰ ਕਿਸੇ ਦੀ ਜ਼ਰੂਰਤ ਹੈਗੀ ਗੇਟ ਅੱਗੇ ਪੈਰ ਵੀ ਪਾ ਜੇ?
ਮੰਮੀ ਉਦੋਂ ਦੇ ਤੇ ਇੱਥੇ ਲੰਮੇ ਪਏ ਆ, ਮੈਨੂੰ ਪਤਾ ਫੋਨ ਤੁਸੀਂ ਚੋਰੀ ਕੀਤਾ ਵਾ।
ਪ੍ਰੀਤ, ਤੇਰਾ ਵੀ ਦਿਮਾਗ ਖਰਾਬ ਹੋ ਗਿਆ ਵਾ।
ਆਹੋ, ਮੇਰਾ ਦਿਮਾਗ ਖਰਾਬ ਹੋ ਗਿਆ ਵਾ।
ਓਏ ਆ ਆ ਦਵਾਈ ਲੈ ਕੇ ਆ, ਇਹਦੇ ਤੋਂ ਸਵਾ ਵੇਖ ਲਓ ਜੇ ਮੇਰੇ ਕੋਲ ਕਾ ਹੈਗਾ ਤੇ ਵੇਖ ਲਓ, ਆ ਜੇ ਵੇਖ ਲਓ।
ਵੇਖ ਲੋ, ਵੇਖ ਲੋ, ਐਦਾਂ ਬੋਲ ਬੋਲ ਕੇ, ਉੱਚੀ ਉੱਚੀ ਬੋਲ ਕੇ ਤੁਸੀਂ ਸੱਚੇ ਹੋ ਜਾਂਦੇ ਜੇ।
ਮਰ ਜਣੇ ਨੇ ਵੇਖ ਲਾ, ਆ ਵੇਲਾ ਤਿੰਨ ਚਾਰ ਮਰ ਜਣਾ ਖਾ ਵੀ ਗਿਆ ਈ, ਅੱਗ ਲਾ ਤੇਰੇ ਪੱਤਿਆਂ ਨੂੰ।
ਮੈਨੂੰ ਸਾਰੀਆਂ ਕੋ ਪਤਾ ਤੁਹਾਡੀਆਂ ਚੋਰੀਆਂ ਚਲਾਕੀਆਂ ਦਾ।
ਮੈਂ ਤੇਰਾ ਫੋਨ ਕਿਉਂ ਵੇਚਣਾ, ਮੈਨੂੰ ਇਹ ਦੱਸ ਪਹਿਲਾਂ ਦੱਸ।
ਜਿੱਦਾਂ ਤੁਸੀਂ ਚੈਨੀ ਵੇਚੀ, ਜਿੱਦਾਂ ਤੁਸੀਂ ਸਾਰੇ ਪੈਸੇ ਖਾ ਗਏ ਜੇ, ਉਦਾਂ ਤੁਸੀਂ ਮੇਰਾ ਫੋਨ ਵੇਚਤਾ ਵਾ। ਹੁਣ ਤੁਹਾਨੂੰ ਪੈਸੇ ਮਿਲ ਨਹੀਂ ਨਾ ਦੇ ਕੇ ਪਾਸਿਓਂ।
ਸੱਚੀ ਸਹੁੰ ਲੱਗੇ, ਮੈਂ ਨਹੀਂ ਫੋਨ ਵੇਚਿਆ।
ਵੇ ਪਖੰਡ ਨਾ ਕਰੀ ਜਾ, ਚੱਲ ਫੋਨ ਲੈ ਗਿਆ ਕੁੜੀ ਦਾ।
ਆ ਝੂਠੀਆਂ ਸੌਣ
ਮੇਰੇ ਕੋਲ ਨਹੀਂ ਹੈਗਾ ਫੋਨ। ਨਾ ਮੈਂ
ਕਹਾਵਾਂ ਫਿਰ ਤੈਨੂੰ ਮੈਂ ਹੈਂ?
ਆ ਫੜਾਓ, ਮੈਂ ਦਵਾਈ ਵੀ ਨਹੀਂ ਤੁਹਾਨੂੰ ਖਾਣ ਦੇਣੀ ਜੇ ਤੁਸੀਂ ਮੇਰਾ ਫੋਨ ਨਹੀਂ ਨਾ ਦੇ- ਦੇਣਾ ਹੈਗਾ।
ਉਹ ਦਵਾਈ ਤੇ ਮੈਂ ਆਪਣੇ ਲਈ ਲਿਆਂਦੀ, ਮੈਂ ਖਾਣੀ ਨਹੀਂ ਆ।
ਫੜਾ।
ਮੈਂ ਨਹੀਂ ਫੜਾਉਣੀ ਐ।
ਚੱਲ ਫੋਨ ਲੈ ਗਿਆ ਕੁੜੀ ਦਾ, ਚੱਲ ਜਿੰਨੇ ਰਾਈ ਪੈਰੀ ਗਿਆ ਉਹਨੀ ਪੈਰੀ ਫੋਨ ਲੈ ਕੇ ਆ, ਚੱਲ।
ਕਿੱਥੋਂ ਲੈ ਗਿਆ ਫੋਨ?
ਮੈਂ ਤੈਨੂੰ ਘਰ ਨਹੀਂ ਅੱਜ ਵੜਨ ਦੇਣਾ, ਤੈਨੂੰ ਮੈਂ ਦੱਸ ਦਿੱਤਾ ਹੀ, ਉਹ ਬੰਦਿਆਂ ਵਾਂਗ ਫੋਨ ਲੈ ਆ।
ਮੈਂ ਫੋਨ ਨਹੀਂ ਮੈਂ ਨਹੀਂ ਫੋਨ ਲਿਆ ਕੇ ਦੇਣਾ।
ਸਾਰਾ ਕਸੂਰ ਤੇਰਾ ਮੈਨੂੰ ਦਿਸਣ ਡਿਆ ਸਾਰਾ ਕੋਈ।
ਆ, ਪਰੇ ਜਾ ਪਰ ਮੇਰੇ ਕੋਲ ਨਹੀਂ ਹੈਗਾ ਫੋਨ ਫਾਨ।
ਵੇਖਿਆ ਮੰਮੀ,
ਕੀ ਕਰੀਏ ਹੁਣ ਫਿਰ ਇਹਦਾ ਇਲਾਜ ਹੈਂ?
ਜਿੱਦਾਂ ਇਹ ਕਹਿਣ ਡਿਆ ਨਾ ਕਿ ਮੈਂ ਸਿਰਫ ਗੋਲੀਆਂ ਹੀ ਲੈ ਕੇ ਆਇਆ ਵਾਂ, ਮੰਮੀ ਇਹ ਕੁਛ ਨਾ ਕੁਛ ਹੋਰ ਖਾ ਪੀ ਕੇ ਆਇਆ ਵਾ। ਅੱਖਾਂ ਇਹਦੀਆਂ ਵੇਖੋ ਕਿੱਦਾਂ ਤਾਰੇ ਲੱਗੀਆਂ, ਪੈਰ ਇਹਦੇ ਥੱਲੇ ਲੱਗਣ ਨਹੀਂ ਡੇ, ਝੂਲੀ ਫਿਰਨ ਡਿਆ ਵਾ।
ਨਹੀਂ ਮੈਂ ਫਿਰ ਕੀ ਕਰਾਂ, ਮੈਂ ਵੀ ਤੇ ਤੇਰੇ ਵਰਗੀ ਆ, ਮੈਨੂੰ ਕੀ ਪਤਾ ਲੱਗਦਾ ਕੀ ਕਰਦਾ ਫਿਰਦਾ।
ਮੰਮੀ ਇਹਨੇ ਫੋਨ ਵੇਚ ਕੇ ਤੇ ਉਹ ਗੰਦ ਮੰਦ ਖਾਦਾ ਜੇ। ਜੇ ਮੈਂ ਹੁਣ ਇਹ ਗੱਲ ਕੀਤੀ ਨਾ ਤੇ ਇਹਨੇ ਮੇਰਾ ਸਿਰ ਪਾੜਨ ਤੱਕ ਜਾਣਾ ਕਿ ਹਾਂ ਜਾਂ ਤੂੰ ਇਹ ਗੱਲਾਂ ਕਿਉਂ ਕਰਨ ਡਈ ਆ।
ਤੇ ਇਹਨੇ ਕੀ ਸਿਰ ਪਾੜਨਾ ਤੇ ਪਾੜ ਹੀ ਇਹਦਾ ਦਿੰਨੇ ਆ, ਇਹਦਾ ਸਿਆਪਾ ਹੀ ਮੁਕਾਈ ਗਿਆ ਰੋਜ਼ ਦਾ।
ਤੇ ਮੁਕਾਉਣਾ ਹੁਣ ਤੁਸੀਂ ਆ, ਹੁਣ ਮੈਂ ਕਹੂੰਗੀ ਤੇ ਫਿਰ ਤੁਸੀਂ ਗਾੜੀਓ ਕਹਿਣਾ ਵਾ ਕਿ ਮੇਰੇ ਮੁੰਡੇ ਦੇ ਹੱਥੀ ਪੈ ਗਈ ਆ।
ਕੀ ਕਰਾਂ ਦੱਸ, ਇਹਨੇ ਤੇ ਮੇਰੀ ਜਾਨ ਇੰਨੀ ਸੱਚੀ ਦੁਖੀ ਕੀਤੀ ਆ ਨਾ ਇਹਦੇ ਹੱਥੋਂ, ਤੇ ਮੈਂ ਨਹੀਂ ਵੀ ਮੈਂ ਕਿੱਥੇ ਮਰ ਮੁੱਕ ਜਾਵਾਂ, ਕਿੱਥੇ ਚੱਲ ਜਾ ਮੈਂ। ਮਰ ਜਣੇ ਨੂੰ ਕਿਤੇ ਸਮਝ ਲੱਗਦੀ ਨੀ ਗੀ ਵੀ ਮੈਂ ਕਰਨ ਕਿਹੜੇ ਕੰਮ ਡਿਆ ਆ। ਕੰਜਰ ਨੇ ਵੱਸ ਦਾ ਘਰ ਆਪਣਾ ਉਜਾੜ ਕੇ ਬਹਿ ਜਾਣਾ ਵਾ।
ਪ੍ਰੀਤ,
ਮੈਂ ਤੋਰੀਆਂ ਵੇਖਣ ਡਈ ਸੀ, ਮੈਂ ਕਿਹਾ ਚੱਲ ਸਬਜ਼ੀ ਬਣਾ ਲੈਂਦੀ ਆ।
ਮੈਂ ਤੇ ਆਪ ਕੜੀ ਪੱਤਾ ਲੈਣ ਆਈ ਆ, ਕੜੀ ਬਣਾਉਣ ਲੱਗੀ ਸੀ।
ਅੱਛਾ,
ਮੈਂ ਚੱਲ ਕੜੀ ਪੱਤਾ ਪਾਈਏ, ਵਾਹਵਾ ਸਵਾਦ ਜਿਹਾ ਹੁੰਦਾ।
ਆਹੋ ਇਹ ਤੇ ਗੱਲ ਹੈਗੀ ਆ। ਤੇ ਉਹ ਅੰਬੀਆਂ ਲੱਗੀਆਂ ਭਲਾ?
ਹਾਂ ਲੱਗੀਆਂ, ਪਰ ਇੰਨਾ ਜ਼ਿਆਦਾ ਨਹੀਂ, ਥੋੜੀਆਂ ਹੀ ਲੱਗੀਆਂ।
ਅੱਛਾ ਅੱਛਾ, ਠੀਕ ਆ।
ਇੱਕ ਮਿੰਟ, ਜੀ ਕਰਦਾ ਖਾਣ ਨੂੰ?
ਉਹ ਦੱਸਾਂ ਕੀ ਸੀ, ਅੱਜ ਬੜਾ ਜੀ ਕਰਨ ਡਿਆ ਸੀ ਕਿ ਚਟਨੀ ਬਣਾ ਕੇ ਖਾਵਾਂ।
ਤੇ ਲੈ ਇਹਦੇ ਵਿੱਚ ਕੀ ਆ, ਤੂੰ ਆ ਜਾ, ਅੰਬੀਆਂ ਲੈ ਜਾ।
ਲੈ ਆਪੇ ਤੇ ਤੂੰ ਕਹਿੰਦੀ ਆ ਥੋੜੀਆਂ ਹੀ ਲੱਗੀਆਂ ਵਾ, ਤੇ ਚੱਲ ਕੋਈ
ਫੇਰ ਕੀ ਆ, ਤੇਰੇ ਜੋਗੀਆਂ ਤੇ ਵਾਧੂ ਆ ਨਾ, ਚਟਨੀ ਬਣਾਉਣ ਲਈ ਤੇ ਨਿਕਲ ਆਉਣੀ ਆ।
ਹੈਂ ਆਵਾਂ?
ਆ ਜਾ।
ਚੱਲ ਠੀਕ ਹੈ, ਮੈਂ ਆਉਂਦੀ ਆ।
ਚੱਲ ਸ਼ੁਕਰ ਐ ਇਸੇ ਬਹਾਨੇ ਨਾਲ ਤੂੰ ਘਰ ਤੇ ਆਵੇਂਗੀ ਨਾ। ਆ ਜਾ, ਬਹਿ ਜਾ ਦੋ ਮਿੰਟ, ਗੱਲਾਂ ਬਾਤਾਂ ਕਰਦੇ ਆ।
ਉਹ ਨਹੀਂ ਬਹਿਣਾ ਕੀ ਆ, ਮੈਨੂੰ ਤੂੰ ਅੰਬੀਆਂ ਤੋੜ ਕੇ ਦੇ ਦੇ ਤੇ ਮੈਂ ਜਾਵਾਂ। ਹੈਂ?
ਜੇ ਮੈਂ ਤੈਨੂੰ ਅੰਬੀਆਂ ਹੁਣੇ ਤੋੜ ਕੇ ਦੇਤੀਆਂ ਤੇ ਤੂੰ ਲੈ ਕੇ ਉਸੇ ਵੇਲੇ ਚੱਲ ਜਾਣਾ। ਮੇਰੀ ਗੱਲ ਸੁਣ, ਪਹਿਲੀ ਵਾਰੀ ਘਰ ਆਈ ਆ, ਕੋਈ ਚਾਹ ਕੋਈ ਪਾਣੀ?
ਉਹ ਨਹੀਂ ਨਹੀਂ, ਚਾਹ ਪਾਣੀ ਮੈਂ ਕਿਹੜੀ ਬੜੀ ਦੂਰੋਂ ਆਈ ਆ, ਇੱਥੋਂ ਤੇ ਮੈਂ ਆਈ ਆ।
ਭਾਵੇਂ ਇੱਥੋਂ ਹੀ ਆਈ ਆ, ਪਰ ਆਈ ਤੇ ਪਹਿਲੀ ਵਾਰੀ ਆ ਨਾ। ਮੈਂ ਤਾਂ ਕਹਿੰਦੀ ਆ ਜਾ ਘਰ ਚੱਲਦੇ ਆ।
ਉਹ ਨਹੀਂ ਉਹ ਨਹੀਂ ਨਹੀਂ, ਚੱਲ ਇੱਥੇ ਬਹਿ ਕੇ ਗੱਲਾਂ ਬਾਤਾਂ ਮਾਰ ਲੈਂਦੀਆਂ ਵਾਂ ਦੋਵੇਂ ਭੈਣਾਂ ਭੈਣਾਂ। ਹੈਂ?
ਹੋਰ ਸੁਣਾ ਫਿਰ, ਸਿਹਤ ਠੀਕ ਆ?
ਸਿਹਤ ਤੇ ਠੀਕ ਆ, ਪਰ ਹਾਲਾਤ ਨਹੀਂ ਠੀਕ ਹੈਗੇ।
ਮੰਮੀ ਡੈਡੀ ਦੀ ਯਾਦ ਆਉਂਦੀ ਹੋਣੀ ਆ ਨਾ?
ਉਹ ਕਿਹੜਾ ਦਿਨ ਆ ਜਿੱਦਣ ਮੰਮੀ ਡੈਡੀ ਨੂੰ ਮੈਂ ਨਾ ਯਾਦ ਕਰਦੀ ਹੋਵਾਂ। ਦਿਨ ਰਾਤ ਤੇ ਹਰ ਵੇਲੇ ਮੈਂ ਮੰਮੀ ਡੈਡੀ ਨੂੰ ਯਾਦ ਕਰਦੀ ਰਹਿੰਦੀ ਹਾਂ ਤੇ ਅੰਦਰੇ ਅੰਦਰੇ ਰੋਂਦੀ ਰਹਿੰਦੀ ਹਾਂ ਕਿ ਮੈਂ ਕਿੱਡੀ ਵੱਡੀ।
ਚੱਲ ਤੂੰ ਆਪਣਾ ਹੌਸਲਾ ਨਾ ਤੋੜ, ਇੱਦਾਂ ਨਾ ਕਰ। ਮੇਰੀ ਗੱਲ ਸੁਣ, ਅਣਜਾਣ ਪੁਣੇ ਦੇ ਵਿੱਚ ਘਰੋਂ ਪੈਰ ਤੇ ਪੁੱਟ ਲਈਦਾ, ਪਰ ਇਸ ਗਲਤੀ ਦੀ ਸਜ਼ਾ ਮੁੜ ਕੇ ਸਾਰੀ ਉਮਰ ਮਿਲਦੀ ਰਹਿੰਦੀ ਆ। ਜਿੱਦਾਂ ਹੁਣ ਤੂੰ ਭੁਗਤਣ ਡਈ ਆ, ਤਰਸਣ ਡਈ ਆ ਨਾ ਮਾਂ ਨੂੰ ਮਿਲਣ ਵਾਸਤੇ, ਪਿਓ ਨੂੰ ਮਿਲਣ ਵਾਸਤੇ। ਕਿ ਜਾਂ ਆਪਾਂ ਖੁਸ਼ੀ ਖੁਸ਼ਾਈ ਜਾਣਾ ਆਉਣਾ, ਉਹਨਾਂ ਨੇ ਇੱਥੇ ਆਉਣਾ ਜਾਣਾ, ਕਿ ਜਾਂ ਹੁਣ ਇੱਦਾਂ ਟੁੱਟਾ ਮਨ ਲੈ ਕੇ ਤੁਰੇ ਫਿਰਨਾ। ਫਿਰ ਨਾਲੇ ਉੱਤੋਂ ਵੱਖਰੀ ਜਿਹੜੀ ਤੋਂ ਖੁਸ਼ੀ ਆਉਣ ਵਾਲੀ ਹੋਵੇ ਨਾ ਘਰ, ਤੇ ਉਹ ਜੀਆਂ ਦੇ ਨਾਲ ਸਾਂਝੀ ਕੀਤੀ ਜਾਵੇ ਨਾ, ਤੇ ਉਹਦੀ ਦੂਣੀ ਖੁਸ਼ੀ ਹੁੰਦੀ ਆ। ਤੇ ਹਾਲੇ ਤੱਕ ਮੰਮੀ ਨੂੰ ਦੱਸਿਆ ਕਿ ਨਹੀਂ ਦੱਸਿਆ?
ਸਾਰੇ ਜਾਣੇ ਮੈਨੂੰ ਨਾ ਉਦੋਂ ਤੁਸੀਂ ਮੈਨੂੰ ਵਧਾਈ ਦਿੱਤੀ ਆ, ਮੰਮੀ ਵੀ ਬੜੀ ਖੁਸ਼ ਆ, ਪਰ ਉਹ ਖੁਸ਼ੀ ਤੇ ਨਹੀਂ ਨਾ ਮੈਨੂੰ ਹੈਗੀ ਜਿਹੜੀ ਮੈਨੂੰ ਇਸ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਆ। ਅਜੇ ਤੱਕ ਮੈਂ ਮੰਮੀ ਨਾਲ ਕੋਈ ਗੱਲ ਵੀ ਨਹੀਂ ਕੀਤੀ।
ਕਿਉਂ?
ਸ਼ੁਦੈਣੇ, ਮਾੜਾ ਮੋਟਾ ਤੇ ਮਿਲਦੀ ਗਿਲਦੀ ਫੋਨ ਤੇ ਗੱਲ ਹੁੰਦੀ ਕਿ ਨਹੀਂ ਹੁੰਦੀ?
ਨਹੀਂ ਨਹੀਂ, ਮੰਮੀ ਕੋਲ ਤੇ ਮੈਂ ਆਉਂਦੀ ਜਾਂਦੀ ਆ, ਪਰ ਮੰਮੀ ਨੇ ਇਹੀ ਕਿਹਾ ਵਾ ਕਿ ਆਪਣੇ ਜਿਹੜੇ ਕਦਮ ਵਾ ਨਾ ਪਿੱਛੇ ਨੂੰ ਹੀ ਰੱਖੀ, ਅੱਗੇ ਨੂੰ ਨਾ ਕਿਤੇ ਕਰ ਲਈ ਜ਼ਿਆਦਾ।
ਚੱਲ ਕੋਈ ਨਹੀਂ, ਉਹਨਾਂ ਨੂੰ ਗੁੱਸਾ ਵਾ ਤੇਰੇ ਤੇ। ਜਿਹੋ ਜਿਹਾ ਕੰਮ ਹੋ ਗਿਆ ਵਾ ਨਾ, ਹਰ ਇੱਕ ਮਾਂ ਪਿਓ ਚਾਹੁੰਦਾ ਵਾ ਕਿ ਸਾਡਾ ਧੀ ਪੁੱਤ ਸਾਡੇ ਕਹਿਣੇ ਕਾਰ 'ਚ ਹੋਵੇ ਤੇ ਸਾਡੀ ਮਰਜ਼ੀ ਦੇ ਅਨੁਸਾਰ ਚੱਲੇ। ਪਰ ਚੱਲ ਕੋਈ ਨਹੀਂ, ਜੇ ਤੂੰ ਵੀ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾ ਹੀ ਲਿਆ, ਜੇ ਗਲਤੀ ਹੋ ਹੀ ਗਈ ਆ ਤੇ ਹੁਣ ਉਹਨਾਂ ਨੂੰ ਵੀ ਇੰਨਾ ਨਹੀਂ ਤੈਨੂੰ ਝਿੜਕਣਾ ਚਾਹੀਦਾ, ਮਾਫ ਕਰ ਦੇਣਾ ਚਾਹੀਦਾ। ਤੂੰ ਥੋੜਾ ਬਹੁਤਾ ਮਿਲਿਆ ਗਿਲਿਆ ਕਰ, ਜੇ ਤੂੰ ਮਾਂ ਨੂੰ ਮਿਲੇ ਗਿਲੇਂਗੀ ਆਪੇ ਪਿਓ ਵੀ ਮੁੜ ਕੇ ਮਗਰ ਲੱਗੂਗਾ।
ਇੱਕ ਗਲਤੀ ਤੇ ਜਿਹੜੀ ਮੈਂ ਕੀਤੀ ਕੀਤੀ ਆ, ਹੋ ਸਕਦਾ ਕਿ ਮੰਮੀ ਡੈਡੀ ਹੁਣੀ ਕੁਛ ਟਾਈਮ ਪਾ ਕੇ ਸਾਡੇ ਨਾਲ ਮਿਲ ਵਰਤਣ ਡੈ ਪੈਣ, ਪਰ ਤੇਥੋਂ ਕਿਹੜੀ ਕਿਸੇ ਗੱਲ ਦਾ ਪਰਦਾ ਆ? ਤੈਨੂੰ ਵੀ ਤੇ ਪਤਾ ਹੀ ਆ ਵਿੱਕੀ ਕਿਹੜੇ ਕੰਮ ਕਰਨ ਡਿਆ ਵਾ, ਅੱਤ ਦਾ ਨਸ਼ਾ ਕਰਨ ਡਿਆ ਪਿਆ। ਸੰਦੀਪ, ਮੈਂ ਤੇ ਕਿਸੇ ਨੂੰ ਕੋਈ ਗੱਲ ਵੀ ਨਹੀਂ ਦੱਸੀ ਅਜੇ ਤੱਕ। ਮੈਂ ਤੇ ਅੰਦਰ ਹੀ ਅੰਦਰ ਇੰਨਾ ਰੋਨੀ ਆ, ਵਿੱਕੀ ਤੇ ਚੋਰੀਆਂ ਵੀ ਕਰਨ ਡਿਆ ਪਿਆ ਵਾ, ਮੇਰਾ ਫੋਨ ਵੀ ਵੇਚ ਦਿੱਤਾ ਆ। ਮੈਂ ਕਿਸੇ ਨੂੰ ਕੋਈ ਦੁੱਖ ਨਹੀਂ ਦੱਸਦੀ, ਮੈਨੂੰ ਪੁੱਛ ਕੇ ਮੇਰੇ ਤੇ ਕੀ ਬੀਤਣ ਡਈ ਆ।
ਚੱਲ ਮੇਰੀ ਭੈਣ ਚੁੱਪ ਕਰ ਜਾ, ਰੋ ਨਾ। ਵੇਖ ਤੈਨੂੰ ਇਹ ਹਾਲਤ ਦੇ ਵਿੱਚ ਨਾ ਇੰਨੀ ਟੈਨਸ਼ਨ ਨਹੀਂ ਲੈਣੀ ਚਾਹੀਦੀ।
ਹਾਏ, ਮੈਂ ਕੀ ਕਰਾਂ? ਤੂੰ ਤੇ ਮੈਨੂੰ ਕਹਿੰਦੀ ਕਿ ਟੈਨਸ਼ਨ ਲੈ ਨਾ ਲੈ, ਮੈਂ ਅੰਦਰ ਹੀ ਅੰਦਰ ਮਰਦੀ ਰਹਿੰਦੀ ਆ। ਮੈਨੂੰ ਇਹ ਫਿਕਰ ਲੱਗਾ ਰਹਿੰਦਾ ਕਿ ਆਉਣ ਵਾਲੀ ਜ਼ਿੰਦਗੀ ਦਾ ਕੀ ਬਣੂਗਾ, ਉਹਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ। ਮੇਰੇ ਕੋਲ ਦਵਾਈ ਦਵਾਉਣ ਜੋਗੇ ਪੈਸੇ ਨਹੀਂ ਹੁੰਦੇ ਵੀ। ਮੈਨੂੰ ਪਤਾ ਮੈਂ ਕਿਹੜੇ ਹਿਸਾਬ ਨਾਲ ਇੱਥੇ ਰਹਿਣ ਡਈ ਹਾਂ, ਮੈਂ ਬੜੀ ਹੋ ਗਈ ਆ।
ਤੂੰ ਏਦਾਂ ਕਿਉਂ ਕਰਨ ਡਈ ਆ? ਰੋਣ ਕਿਉਂ ਡਈ ਆ? ਚੁੱਪ ਕਰ ਜਾ, ਚੁੱਪ ਕਰ ਜਾ। ਵੇਖ ਮੈਂ ਤੇਰੇ ਨਾਲ ਆ ਨਾ, ਕੀ ਪਤਾ ਰੱਬ ਨੇ ਇਸੇ ਕਰਕੇ ਨਹੀਂ ਸਾਨੂੰ ਦੋਵਾਂ ਭੈਣਾਂ ਨੂੰ ਇਕੱਠੀਆਂ ਕਰ ਦਿੱਤਾ। ਤੇ ਵੇਖਾਂ ਆਪਾਂ ਪਹਿਲਾਂ ਕੁੰਦੀਆਂ ਬੋਲਦੀਆਂ ਸੀ, ਨਹੀਂ ਕਿੰਨੀ ਸਾਡੇ ਮਨ ਦੇ ਵਿੱਚ ਇੱਕ ਦੂਜੀ ਵਾਸਤੇ ਗਲਤ ਫਹਿਮੀਆਂ ਸੀ ਨਾ। ਤੇ ਤੂੰ ਏਦਾਂ ਕਰ, ਰੋ ਨਾ, ਆਪਾਂ ਹੁਣ ਗਾਂਹ ਨਾ ਰਲ ਕੇ ਇਸ ਚੀਜ਼ ਦਾ ਹੱਲ ਕੱਢਾਂਗੀਆਂ, ਮੈਂ ਤੇਰੇ ਨਾਲ ਆ। ਤੂੰ ਤੂੰ
ਕੋਈ ਹੱਲ ਨਹੀਂ ਨਿਕਲਣਾ, ਮੇਰੀ ਜ਼ਿੰਦਗੀ ਖਰਾਬ ਹੋ ਗਈ ਆ ਤੇ ਵੀ ਮੈਂ ਆਪਣੇ ਆਪ ਖਰਾਬ ਕੀਤੀ ਆ। ਅੱਜ ਵੀ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਜਿਹਨੂੰ ਮੰਮੀ ਤੈਨੂੰ ਤੇ ਤੇਰੀ ਮੰਮੀ ਨੂੰ ਗੱਲਾਂ ਕਰਦੀਆਂ ਹੁੰਦੀਆਂ ਸੀ, ਭੂਆ ਨੂੰ ਕਿੱਦਾਂ ਪਟਾਕ ਪਟਾਕ ਜਵਾਬ ਦਿੰਦੀ ਸੀ। ਕਈ ਵਾਰੀ ਤੇ ਮੈਂ ਸੋਚਦੀ ਹਾਂ ਸ਼ਾਇਦ ਉਹੀਓ ਗੱਲਾਂ ਮੇਰੇ ਤੇ ਆਉਂਦੀਆਂ ਵਾ, ਉਹੀਓ ਟਾਈਮ ਹੁਣ ਮੇਰੇ ਤੇ ਆ ਗਿਆ।
ਏਦਾਂ ਨਾ ਸੋਚ ਕੁਛ ਵੀ, ਏਦਾਂ ਦਾ ਕੁਛ ਨਹੀਂ ਆ, ਤੂੰ ਐਵੇਂ ਰੋਈ ਜਾਣ ਡਈ ਆ। ਵੇਖ ਤੈਨੂੰ ਮੈਂ ਇੱਥੇ ਆਵਾਜ਼ ਮਾਰੀ ਸੀ ਕਿ ਚੱਲ ਘੜੀ ਬਹਿ ਖਲੋ ਕੇ ਆਪਾਂ ਗੱਲਾਂ ਬਾਤਾਂ ਕਰਦੀਆਂ, ਪਰ ਤੂੰ ਤੇ ਹੋਰ ਜ਼ਿਆਦਾ ਦੁਖੀ ਹੋ ਗਈ ਆ।
ਮੈਂ ਕੀ ਕਰਾਂ, ਕਿਹਦੇ ਨਾਲ ਢਿੱਡ ਫੋਲਾਂ, ਕਿਹਦੇ ਨਾਲ ਗੱਲਾਂ ਕਰਾਂ?
ਵੇ ਮੈਂ ਤੇਰੀ ਭੈਣ ਆ ਨਾ, ਮੈਂ ਤੇਰੀ ਵੱਡੀ ਭੈਣ ਆ, ਠੀਕ ਆ? ਤੂੰ ਮੇਰੇ ਨਾਲ ਹਰ ਆਪਣਾ ਦੁੱਖ ਸੁੱਖ ਕਰ ਸਕਦੀ ਆ।
ਤੇਰੇ ਨਾਲ ਤੇ ਮੈਂ ਦੁੱਖ ਸੁੱਖ ਤਾਂ ਹੀ ਕਰਾਂ ਨਾ ਜੇ ਮੈਨੂੰ ਵਿੱਕੀ ਤੇ ਆਉਣ ਦਿੰਦਾ ਹੋਵੇ। ਹੁਣ ਵੀ ਉਹ ਘਰ ਨਹੀਂ ਸੀ ਹੈਗਾ ਕਿ ਪਾਸੇ ਨੂੰ ਨਿਕਲਿਆ, ਮੈਂ ਤਾਂ ਕਰਕੇ ਇੱਧਰ ਨੂੰ ਆ ਗਈ ਆ। ਮੈਨੂੰ ਤਾਂ ਘਰੋਂ ਬਾਹਰ ਵੀ ਨਹੀਂ ਨਿਕਲਣ ਦਿੰਦਾ।
ਤੂੰ ਇਹ ਦੱਸ ਮੈਂ ਤੇਰੇ ਵਾਸਤੇ ਕੀ ਕਰ ਸਕਦੀ ਆ?
ਮੇਰੇ ਹੱਥ ਮੇਰੇ ਹੱਥ ਵੀ ਚੁੱਕਦਾ, ਮੈਨੂੰ ਨਹੀਂ ਪਤਾ ਮੈਂ ਕੀ ਕਰ ਸਕਦੀ। ਤੂੰ ਮੇਰੇ ਲਈ ਕੀ।
ਹੱਥ ਚੁੱਕਦਾ ਆ?
ਹੱਦ ਹੋ ਗਈ ਇਹਦੇ ਵਾਲੀ। ਮੇਰੀ ਗੱਲ ਸੁਣ, ਤੂੰ ਸਭ ਤੋਂ ਪਹਿਲਾਂ ਪਤਾ ਕੀ ਕਰ, ਤੂੰ ਪਿੰਡ ਜਾ, ਸਾਰਾ ਕੁਝ ਆਪਣੀ ਮੰਮੀ ਨੂੰ ਦੱਸ ਦੇ ਜਾ ਕੇ, ਜੇ ਚੰਗੀ ਰਹੇਂਗੀ ਤੇ।
ਮੰਮੀ ਨੂੰ ਮੈਂ ਕੀ ਦੱਸਾਂ, ਤੈਨੂੰ ਤੇ ਪਤਾ ਵੀ ਨਹੀਂ ਹੋਣਾ। ਮੰਮੀ ਤੇ ਮਹਾ ਮੌਤ ਦੇ ਮੂੰਹ ਚੋਂ ਨਿਕਲੀ ਆ, ਮੰਮੀ ਤੇ ਬੈੱਡ ਤੇ ਹੀ ਪੈ ਗਈ ਸੀ। ਮੰਮੀ ਤੇ ਆਪ ਨਹੀਂ ਠੀਕ ਰਹਿੰਦੀ, ਉੱਤੋਂ ਮੇਰਾ ਕੰਮ ਕਰਦੀ ਰਹਿੰਦੀ ਆ, ਤੇ ਜਦੋਂ ਮੈਂ ਵੇਖੀ ਤੇ ਨਸ਼ਿਆਂ ਬਾਰੇ ਦੱਸ ਦਿੱਤਾ, ਉਹਨੇ ਤੇ ਜਿੰਦੇ ਜੀ ਮਰ ਜਾਣਾ। ਮਾਰ ਕੇ ਤੇ ਸੁੱਟ ਕੇ ਅੱਗੇ ਮੈਂ ਆ ਗਈ ਸੀ। ਉੱਤੋਂ ਤੈਨੂੰ ਪਤਾ ਵੀ ਹੈਗਾ ਡੈਡੀ ਦਾ ਗੁੱਸਾ ਕਿੱਦਾਂ ਦਾ ਆ।
ਤੂੰ ਸੱਚ ਜਾਣੀ ਯਾਰ, ਮੈਨੂੰ ਸਮਝ ਨਹੀਂ ਲੱਗਣ ਡਈ ਕਿ ਮੈਂ ਤੈਨੂੰ ਇੱਥੇ ਕਿੱਦਾਂ ਦਾ ਦਿਲਾਸਾ ਦੇਵਾਂ ਜਿਹਦੇ ਨਾਲ ਤੇਰਾ ਦੁੱਖ ਘੱਟ ਹੋ ਸਕੇ।
ਨਹੀਂ
ਵੇਖ, ਆਪਾਂ ਹੋਰ ਪਰੇਸ਼ਾਨੀਆਂ ਦਾ ਤੇ ਹੱਲ ਕਰ ਸਕਦੇ ਆ, ਪਰ ਜਿਹੜਾ ਇਹ ਨਸ਼ਾ ਕਰਦਾ ਵਾ ਉਹਦਾ ਹੱਲ ਸਾਡੇ ਕੋਲ ਕਿਸੇ ਕੋਲ ਨਹੀਂ ਹੈਗਾ।
ਨਹੀਂ ਸੰਦੀਪ, ਮੇਰੀ ਜ਼ਿੰਦਗੀ ਦਾ ਹੱਲ ਕੋਈ ਨਹੀਂ ਕਰ ਸਕਦਾ। ਮੈਂ ਆਪਣੇ ਮੁਸੀਬਤ ਆਪਣੇ ਗਲ ਆਪ ਪਾਈ ਆ। ਹੁਣ ਮੈਨੂੰ ਕਿੱਦਾਂ ਵੀ ਕਿੱਦਾਂ ਨਾ ਬਸ ਇੱਦਾਂ ਹੀ ਚਲਾਉਣੀ ਪੈਣੀ ਆ। ਰਿੜਦਿਆਂ ਖਿੜਦਿਆਂ, ਰੋਂਦਿਆਂ ਕਰਲਾਉਂਦਿਆਂ, ਅੰਦਰ ਵਿੱਚ ਬੂਹੇ ਬੰਦ ਕਰਕੇ ਅੰਦਰ ਸਿਰਫ ਰੋਂਦਿਆਂ ਕਰਕੇ ਮੇਰੀ ਜ਼ਿੰਦਗੀ ਲੰਘਣੀ, ਹੋਰ ਕੋਈ ਹੱਲ ਨਹੀਂ ਹੈਗਾ।
ਮੇਰੀ ਗੱਲ ਸੁਣ, ਚੁੱਪ ਕਰ ਜਾ, ਰੋਈ ਨਾ ਜਾ, ਪਹਿਲਾਂ ਤੇ ਹੌਸਲਾ ਰੱਖ। ਜਦੋਂ ਆਪਾਂ ਕਿਸੇ ਮੁਸੀਬਤ ਨਾਲ ਲੜਨਾ ਹੁੰਦਾ ਨਾ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਮਜ਼ਬੂਤ ਕਰਨਾ ਪੈਂਦਾ, ਫਿਰ ਉਹ ਚੀਜ਼ ਨਾਲ ਸਾਹਮਣਾ ਕਰਨਾ ਚਾਹੀਦਾ ਆਪਾਂ ਨੂੰ। ਵੇਖ, ਤੂੰ ਕਹਿਣ ਤੇ ਡਈ ਆ ਨਾ ਤੂੰ ਆਪਣੇ ਗਾਲੇ ਆਪ ਸਿਆਪਾ ਪਾਇਆ, ਪਰ ਮੇਰੀ ਗੱਲ ਸੁਣ, ਤੂੰ ਠੀਕ ਆ, ਤੂੰ ਭੱਜ ਕੇ ਵਿਆਹ ਕਰਾਇਆ, ਇਹ ਤੇਰੀ ਗਲਤੀ ਆ, ਪਰ ਜਿਹੜਾ ਇਹ ਨਸ਼ੇ ਕਰਦਾ ਨਾ, ਇਹ ਤੇਰੀ ਗਲਤੀ ਨਹੀਂ ਆ, ਉਹ ਸਿਰਫ ਉਹਦੀ ਇਕੱਲੇ ਦੀ ਗਲਤੀ ਆ। ਜਿੰਨਾ ਕੁੜੀਆਂ ਦੇ ਵਿਆਹ ਮਾਪਿਆਂ ਨੇ ਖੁਦ ਕੀਤੇ ਹੁੰਦੇ ਆ ਨਾ, ਉਹਨਾਂ ਨੂੰ ਵੀ ਨਸ਼ੇੜੀ ਮੁੰਡੇ ਟੱਕਰਦੇ ਆ, ਧੋਖੇ 'ਚ ਰਹਿ ਕੇ ਝੂਠ ਬੋਲ ਕੇ ਉਹਨਾਂ ਦੇ ਵਿਆਹ ਕੀਤੇ ਜਾਂਦੇ ਆ। ਕਈ ਕੁੜੀਆਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਮਾਂ ਪਿਓ ਦੀ ਮਰਜ਼ੀ ਦੇ ਨਾਲ ਵੀ ਵਿਆਹ ਕਰਾ ਕੇ ਫਸੀਆਂ ਵਾ ਨਸ਼ੇੜੀਆਂ ਦੇ ਨਾਲ ਤੇ ਰੋਂਦੀਆਂ ਆ। ਤੂੰ ਇਹ ਚੀਜ਼ ਨੂੰ ਨਾ ਲੈ ਕਿ ਸ਼ਾਇਦ ਤੂੰ ਜੇ ਭੱਜ ਕੇ ਵਿਆਹ ਕਰਾਇਆ ਤੇ ਤੇਰੇ ਨਾਲ ਇਹ ਕੰਮ ਹੋਇਆ ਵਾ, ਆਹ ਚੀਜ਼ ਨਹੀਂ ਹੈਗੀ।
ਪਰ ਪਰ ਇਹ ਆ ਨਾ, ਜਿਨ੍ਹਾਂ ਨੂੰ ਤੇ ਇੱਦਾਂ ਦੇ ਮਿਲ ਜਾਂਦੇ ਆ, ਪਰ ਉਹਨਾਂ ਨੂੰ ਪਿੱਛੋਂ ਮਾਂ ਪਿਓ ਦੀ ਤੇ ਸਪੋਰਟ ਹੁੰਦੀ ਹੈ ਨਾ, ਮੈਨੂੰ ਤੇ ਕਿਸੇ ਦੀ ਵੀ ਨਹੀਂ।
ਕੋਈ ਨਹੀਂ, ਮਾਂ ਪਿਓ ਸਪੋਰਟ ਕਰੂਗਾ ਜੇ ਤੂੰ ਜਾਏਂਗੀ, ਜਾ ਕੇ ਜਦੋਂ ਦੁੱਖ ਦੱਸੇਂਗੀ ਨਾ, ਇਹੋ ਜਿਹਾ ਕੋਈ ਵੀ ਮਾਂ ਪਿਓ ਨਹੀਂ ਹੈਗਾ ਜਿਹਦਾ ਦਿਲ ਨਹੀਂ ਪਿਘਲ ਸਕਦਾ। ਤੂੰ ਕਵੇਂ ਤੇ ਤੇਰੇ ਨਾਲ ਮੈਂ ਚੱਲੂੰਗੀ।
ਨਹੀਂ, ਮੈਂ ਨਹੀਂ ਇਹ ਕੰਮ ਕਰਨਾ ਚਾਹੁੰਦੀ।
ਤੂੰ ਏਦਾਂ ਰੋਕ ਆਪਣਾ, ਏਦਾਂ ਹਾਰ ਕੇ ਨਾ ਬਹਿ ਜਾ ਕਿ ਮੈਂ ਕੁਛ ਕਰ ਨਹੀਂ ਸਕਦੀ। ਤੂੰ ਸਭ ਤੋਂ ਪਹਿਲਾਂ ਜਾ ਕੇ ਨਾ ਆਪਣੀ ਮੰਮੀ ਨਾਲ ਗੱਲ ਕਰ। ਜੇ ਤੂੰ ਮਾਮੀ ਨੂੰ ਸਾਰਾ ਕੁਝ ਦੱਸੇਂਗੀ ਨਾ, ਹੌਸਲਾ ਕਰਕੇ ਭਾਵੇਂ ਹੌਲੀ ਹੌਲੀ ਦੱਸ ਦੇ, ਪਰ ਤੈਨੂੰ ਉਹਨੂੰ ਦੱਸਣਾ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਮਾਂ ਪਿਓ ਨਾਲ ਨਾ ਨਾ ਹੋਵੇ, ਓਨਾ ਚਿਰ ਆਪਾਂ ਕੁਛ ਨਹੀਂ ਕਰ ਸਕਦੇ। ਠੀਕ ਆ ਨਾ? ਇੱਕ ਵਾਰੀ ਮੇਰੀ ਮੰਨ ਕੇ ਨਾ ਤੇ ਹੌਸਲਾ ਕਰ ਲਾ ਤੇ ਚੱਲ ਮੈਂ ਤੈਨੂੰ ਅੰਬੀਆਂ ਲਿਆ ਕੇ ਦਿੰਨੀ ਆ, ਤੇ ਏਦਾਂ ਹਾਂ ਹਿੰਮਤ ਨਾ ਹਾਰ, ਠੀਕ ਆ ਨਾ?
ਕੋਈ ਨਹੀਂ।
ਟੈਨਸ਼ਨ ਨਾ ਲੈ, ਚੰਗੀ ਨਹੀਂ ਹੈਗੀ ਤੇਰੇ ਵਾਸਤੇ।